ਲਓ ਜੀ, ਟੇਸਟੀ ਟੇਸਟੀ ਸਾਗ ਬਣ ਕੇ ਹੋ ਗਿਆ ਤਿਆਰ ਤੇ ਗੰਦਲਾਂ ਵਾਲਾ ਸਾਗ। ਤੇ ਦੱਸਾਂਗੇ ਤੁਹਾਨੂੰ ਵਲੌਗ ਦੇ ਵਿੱਚ ਵੀ ਇਹਦੇ ਵਿੱਚ ਮੈਂ ਕੀ ਕੀ ਪਾਇਆ ਤੇ ਉਹ ਚੀਜ਼ਾਂ ਪਾਉਣ ਨਾਲ ਤੇਜ਼ਾਬ ਨਹੀਂ ਬਣਦਾ। ਕਈਆਂ ਨਾਲ ਜਿੱਦਾਂ ਕਰ ਲਓ ਸਾਗ ਨਾਲ ਤੇਜ਼ਾਬ ਬਣਦਾ ਨਾ, ਤੇ ਸਾਗ ਖਾ ਕੇ ਤੇ ਬਸ ਤੁਸੀਂ ਵੀਡੀਓ ਨਾਲ ਬਣੇ ਰਹੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦਾ ਸਾਰਾ ਠੀਕ ਠਾਕ ਹੋ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਤਰੀਕ ਪੰਦਰਾਂ, ਦਿਨ ਸ਼ਨੀਵਾਰ ਤੇ ਸਾਢੇ ਕੁ ਨੌ ਦਾ ਹੋ ਗਿਆ ਟਾਈਮ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰੀ ਯੂਟਿਊਬ ਫੈਮਿਲੀ ਨੂੰ ਹਨਾ। ਤੇ ਆਪਾਂ ਸਵੇਰੇ ਸਵੇਰੇ ਅੱਜ ਸਾਗ ਦਾ ਕੰਮ ਸ਼ੁਰੂ ਕਰ ਲਿਆ ਤੇ ਅੱਜ ਬਣਾਵਾਂਗੇ ਸਾਗ ਹਨਾ। ਪੰਜਾਬੀਆਂ ਦੀ ਪਹਿਲੀ ਪਸੰਦ, ਕਿ ਸਾਗ ਤੋਂ ਮਨ ਨਹੀਂ ਅੱਕਦਾ ਹੈਗਾ। ਦਾਲਾਂ ਵੀ ਖਾ ਹੁੰਦੀਆਂ ਨੇ, ਇੰਨੇ ਸਬਜ਼ੀਆਂ ਖਾ ਹੁੰਦੀਆਂ। ਪਹਿਲੀ ਗੱਲ ਸਬਜ਼ੀਆਂ ਮਹਿੰਗੀਆਂ ਬਹੁਤ ਹੈ ਨਾ, ਤੇ ਇਸ ਕਰਕੇ ਸਾਗ ਬਹੁਤ ਸਵਾਦ ਲੱਗਦਾ ਔਰ ਘਰ ਦੇ ਸਾਗ ਦੇ ਨਾਲ ਦੀ ਰੀਸ ਨਹੀਂ ਹੈਗੀ ਤੇ ਬਣਦਾ ਵੀ ਬੜਾ ਸਵਾਦ ਆ। ਤੇ ਜਦੋਂ ਆਪਾਂ ਮੁੱਲ ਲੈਂਦੇ ਉਹ ਅੱਧ ਪੱਲੇ ਪੈਂਦਾ ਨਾ, ਤੇ ਫਿਰ ਨਾ ਇੰਨਾ ਸਵਾਦ ਲੱਗਦਾ, ਨਾ ਪਾਣੀ ਬਹੁਤ ਪੀਂਦਾ ਮੁੱਲ ਦਾ ਸਾਗ, ਤੇ ਘਰ ਦਾ ਸਾਗ ਇੱਕਦਮ ਮਲਾਈ ਬਣ ਜਾਂਦਾ। ਤੇ ਆ ਦੇਖੋ ਜੀ, ਇੰਨਾ ਕੁ ਮੈਂ ਸਵਾਰ ਲਿਆ ਤੇ ਹਜੇ ਮੈਂ ਆਹ ਪੰਡ ਜਿਹੜੀ ਪਈ ਆ, ਇਹ ਹਜੇ ਮੈਂ ਸਾਰੀ ਸਵਾਰਨੀ ਆ। ਤੇ ਸੋਹਣਾ ਸੋਹਣਾ ਪਿਆਰਾ ਪਿਆਰਾ ਪੱਤਾ ਕੱਢ ਲੈਣਾ ਤੇ ਗੰਦਲ ਛਿੱਲ ਲੈਣੀ ਹੈ। ਜੇ ਕੋਈ ਪੱਤਾ ਕੰਮ ਦਾ ਹੋਵੇ ਰੱਖ ਲੈਣਾ ਤੇ ਜੇ ਨਾ ਕੰਮ ਦਾ ਹੋਇਆ ਉਹ ਮੇਰੇ ਪਿਆਰੇ ਪਿਆਰੇ ਪਸ਼ੂ ਖਾਣਗੇ ਹੈ ਨਾ। ਤੇ ਹੁਣ ਆਪਾਂ ਸਾਗ ਦਾ ਕੰਮ ਨਿਬੇੜ ਲਈਏ। ਤੇ ਦੇਖੋ, ਸਾਗ ਜਿਹੜਾ ਹੁੰਦਾ ਨਾ, ਦਿਹਾੜੀ ਪੂਰੀ ਲੱਗ ਜਾਂਦੀ ਹੈ ਤੇ ਇਹਨਾਂ ਨੂੰ ਲਿਆਉਣਾ, ਫਿਰ ਇਹਨੂੰ ਛਿੱਲਣਾ, ਸਵਾਰਨਾ, ਕੱਟਣਾ, ਵੱਢਣਾ, ਕੱਢਣਾ, ਜਾਣੀ ਇੱਕ ਦਿਨ ਤਾਂ ਪੂਰਾ ਲੱਗਦਾ ਲੱਗਦਾ ਹੈ ਨਾ। ਤੇ ਫਿਰ ਕਾਫੀ ਦਿਨਾਂ ਦੀ ਮੌਜ ਰਹਿੰਦੀ ਆ ਤੇ ਫਿਰ ਵਧੀਆ ਲੱਗਦਾ ਹੈ ਨਾ, ਜਦੋਂ ਰੋਟੀ 'ਤੇ ਰੱਖ ਕੇ ਖਾਈਦਾ, ਵਿੱਚ ਦੇਸੀ ਘੇ ਪਾ ਕੇ ਵਾ ਨਾਲ ਦਹੀਂ ਲੈ ਕੇ ਫੁੱਟਾਂ ਵਾਲਾ ਹੈ ਨਾ, ਤੇ ਕਿੰਨੀ ਸੋਹਣੀ ਰੋਟੀ ਲੱਗਦੀ ਆ ਤੇ ਬਹੁਤ ਵਧੀਆ ਹੈ ਨਾ। ਤੇ ਸਾਗ ਤੋਂ ਤਾਂ ਮਨ ਅੱਕਦਾ ਨਹੀਂ ਹੈਗਾ ਨਾ। ਤੇ ਦੇਖੋ ਜੀ, ਜਿਹੜਾ ਸਿਆਲ ਹੁਣ ਇਹ ਸਾਗ ਵਾਲਾ ਹੀ ਹੈ ਨਾ, ਤੇ ਹੁਣ ਤਾਂ ਮੈਂ ਸ਼ੁਰੂ ਹੋ ਜਾਣਾ। ਤੇ ਇਹਨੂੰ ਇਹਨੂੰ ਜਾਣੀ ਪਹਿਲਾਂ ਕਾਂਟ ਛਾਂਟ ਕਰਨੀ ਇਹਦੀ, ਤੇ ਫਿਰ ਤੇ ਫਿਰ ਇਹਨੂੰ ਧੋਣਾ, ਫਿਰ ਸੁਕਾਉਣਾ, ਫਿਰ ਕੱਟਣਾ ਤੇ ਫਿਰ ਇਹਨੂੰ ਜਾਣੀ ਤਿਆਰੀ ਕਰਨੀ ਇਹਦੀ ਹੈ ਨਾ। ਤੇ ਆਹ ਦੇਖੋ ਜੀ, ਤੇ ਲਹਿਰਾ ਲਹਿਰਾ ਸਾਗ ਤੇ ਆਪਾਂ ਹੁਣ ਇਹਨੂੰ ਸਵਾਰਨਾ। ਤੇ ਜਿਹੜੀ ਮੋਟੀ ਗੰਦਲ ਹੁੰਦੀ ਮਿੰਟ ਮਿੰਟ ਹੀ ਛਿੱਲ ਹੋ ਜਾਂਦੀ ਆ। ਤੇ ਆਹ ਸਾਗ ਸਾਡਾ, ਆਹ ਮੇਰੇ ਪਿਆਰੇ ਪਿਆਰੇ ਜਿਹੜੇ ਨਾ ਮਾਵਾਂ ਧੀਆਂ ਹਵੇਲੀ ਵੱਜੀਆਂ ਉਹਨਾਂ ਵਾਸਤੇ ਹੈ ਨਾ। ਤੇ ਚਲੋ ਠੀਕ ਹੈ ਜੀ ਹੁਣ। ਲਓ ਜੀ, ਚਾਰ ਸਵਾ ਚਾਰ ਦਾ ਹੋ ਗਿਆ ਟਾਈਮ ਤੇ ਤਕਰੀਬਨ ਸਾਗ ਅੱਧਾ ਕੁ ਬਣ ਗਿਆ ਮੇਰਾ ਔਰ ਅੱਧਾ ਕੁ ਹਜੇ ਬਣਨਾ ਆ। ਪੌਣਾ ਲਿਆਉਣ ਦਾ ਮੈਨੂੰ ਚੇਤਾ ਭੁੱਲ ਗਿਆ ਘਰੋਂ।
ਤੇ ਪਾਣੀ ਮੈਂ ਇਹਦੇ ਵਿੱਚ ਹੁਣੀ ਪਾਉਣ ਲੱਗੀ ਹਾਂ। ਜਦੋਂ ਸਾਗ ਰਿੰਨ੍ਹਿਆ ਨਾ, ਉਹਦੇ ਪਾਣੀ ਪਾਇਆ ਨਹੀਂ, ਪਾਣੀ ਪੀਤਾ ਨਹੀਂ। ਘਰ ਦਾ ਸਾਗ ਜਿਹੜਾ ਹੁੰਦਾ, ਪਾਣੀ ਬਹੁਤ ਘੱਟ ਪੀਂਦਾ ਤੇ ਮੁੱਲ ਦਾ ਵਾਹਵਾ ਪੀ ਲੈਂਦਾ। ਚਲੋ ਜੀ, ਹੁਣ ਸਾਗ ਬਣੀ ਜਾਣ ਡਿਆ ਤੇ ਦੇਖੋ ਜੀ, ਦਿਨ ਸਾਰਾ ਲੱਗ ਜਾਂਦਾ। ਅੱਜ ਤਾਂ ਮੈਨੂੰ ਸਾਗ ਨੇ ਥਕਾ ਹੀ ਦਿੱਤਾ ਤੇ ਯਾਨੀ ਇੰਨੀ ਖੇਚਲ ਹੁੰਦੀ ਹੈ ਨਾ। ਚਲੋ ਖੈਰ, ਇੱਕ ਦਿਨ ਖੇਚਲ ਕਰਕੇ ਚਾਰ ਦਿਨ ਬੰਨੇ ਹੈ ਨਾ, ਤੇ ਲੱਗਦਾ ਵਧੀਆ ਆ। ਤੇ ਚੁੱਲ੍ਹਾ ਵੀ ਵਿਚਾਰਾ ਦੇਖੋ ਇੱਕ ਪਾਸੇ ਨੂੰ ਟੇਢਾ ਹੋ ਗਿਆ, ਚੁੱਲ੍ਹਾ ਵੀ ਟੁੱਟ ਗਿਆ। ਇਹਦੀ ਬੁਨਿਆਦ ਖਤਮ ਆ ਤੇ ਹੁਣ ਲਿਆਵਾਂਗੇ ਜਦੋਂ ਟਾਈਮ ਲੱਗਾ ਹਨਾ। ਤੇ ਹਜੇ ਤਾਂ ਆਪਾਂ ਬਿਜ਼ੀ ਚੱਲਦੇ ਪਏ ਆ। ਤੇ ਮੈਂ ਚਲੋ ਸਾਰੀ ਜਾਂਦਾ ਟਾਈਮ ਵਿਚਾਰਾ ਟਾਈਮ ਪਾਸ ਕਰੀ ਜਾਂਦਾ ਆ ਹਜੇ, ਜੋ ਲੋੜ ਫਿਰ ਲੈ ਆਵਾਂਗੇ। ਸਾਗ ਤਾਂ ਦੇਖੋ ਜੀ ਹਿੰਮਤ ਮਾਰ ਕੇ ਬਣਾਉਣਾ ਪੈਂਦਾ ਹਨਾ, ਤੇ ਮਨ ਮਾਰ ਕੇ। ਹੈ ਬਹੁਤ ਕੰਮ ਜ਼ਿਆਦਾ ਇਹਦਾ ਹਨਾ। ਤੇ ਚਲੋ ਜਿੱਦਾਂ ਕਹਿ ਲਓ ਵੀ ਇੱਕ ਦਿਨ ਪਹਿਲਾਂ ਲੈ ਆਓ ਰਾਤ ਨੂੰ, ਉਹਨੂੰ ਮੈਂ ਸਵਾਰ ਲੈਂਦੀ ਹੁੰਦੀ। ਅੱਜ ਮੈਨੂੰ ਐਮਰਜੈਂਸੀ ਸੀਗੀ ਤੇ ਫਿਰ ਮੈਂ ਅੱਜ ਸਵੇਰੇ ਲਿਆਂਦਾ, ਉਹਨੂੰ ਸਵਾਰਿਆ, ਫਿਰ ਅੱਜ ਹੀ ਬਣਾਇਆ। ਇਹ ਕੰਮ ਹੋ ਜਾਂਦਾ ਡਬਲ ਹਨਾ। ਤੇ ਸਾਗ ਦਾ ਹੀ ਇਕੱਲਾ ਕੰਮ ਹੁੰਦਾ ਜੀ। ਮੇਰੇ ਕੱਪੜੇ ਧੋਣ ਵਾਲੇ ਪਏ ਆ, ਉਹ ਸ਼ਾਇਦ ਮੈਂ ਰਾਤ ਨੂੰ ਧੋਵਾਂ, ਹੁਣ ਟਾਈਮ ਲੱਗਣਾ ਨਹੀਂ ਮੇਰਾ ਨਾ। ਤੇ ਹੁਣ ਇੱਕ ਕੰਮ ਹੀ ਹੁੰਦਾ, ਜਾਂ ਕੱਪੜੇ ਧੋ ਲਓ ਚਾਹੇ ਸਾਗ ਬਣਾ ਲਓ ਹਨਾ। ਤੇ ਮੈਂ ਪਿੰਡ ਬਹੁਤ ਘੱਟ ਸਾਗ ਬਣਾਇਆ ਸੀਗਾ। ਤੇ ਜਿਵੇਂ ਕਿ ਕਈ ਮੇਰੀਆਂ ਭੈਣਾਂ ਭਰਾਵਾਂ ਨੂੰ ਪਤਾ, ਯੂਟਿਊਬ ਫੈਮਿਲੀ ਨੂੰ ਨਾ, ਕਿ ਮੇਰੀਆਂ ਮੰਮੀਆਂ ਦੋ ਸੀ ਤੇ ਪਿਛਲੇ ਯਾਨੀ ਮਹੀਨਿਆਂ ਵਿੱਚ ਵੱਡੇ ਮੰਮੀ ਐਕਸਪਾਇਰ ਹੋ ਗਏ ਸੀਗੇ ਨਾ, ਤੇ ਇੱਕ ਠੀਕ ਠਾਕ ਆ ਮੰਮੀ ਨਾ। ਤੇ ਉਹਨਾਂ ਦੇ ਸਿਰ 'ਤੇ ਨਾ ਮੈਂ ਕਦੀ ਨਾ ਕਦੀ ਮੱਕੀ ਦੀ ਰੋਟੀ ਪਕਾਈ ਸੀਗੀ, ਨਾ ਮੈਂ ਕਦੀ ਸਾਗ ਬਣਾਇਆ ਸੀ। ਤੇ ਜਦੋਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਸਹੁਰੇ ਆ ਕੇ ਜ਼ਿੰਮੇਵਾਰੀਆਂ ਪੈਂਦੀਆਂ ਨਾ, ਤੇ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕੀ ਜ਼ਿੰਮੇਵਾਰੀਆਂ ਹੁੰਦੀਆਂ ਤੇ ਕਿੱਦਾਂ ਕੰਮ ਹੁੰਦੇ ਆ ਨਾ। ਤੇ ਫਿਰ ਮੈਂ ਇੱਥੇ ਆ ਕੇ ਰੋਟੀ ਸਿੱਖੀ ਤੇ ਸਾਗ ਹੁੰਦਾ ਸੀਗਾ ਵੀ ਚਲੋ ਪੜ੍ਹ ਲਿਖ ਲਈਏ ਹੈ ਨਾ, ਪੜ੍ਹ ਲਈਏ। ਤੇ ਹੁੰਦਾ ਸੀਗਾ ਵੀ ਕਰਕੇ ਵੀ ਚਲੋ ਕੰਮ ਚਲੋ ਇੱਦਾਂ ਹੁੰਦੇ ਰਹਿਣੇ ਆ ਨਾ। ਤੇ ਚਲੋ ਜੇ ਪੜ੍ਹੇ ਆ ਤੇ ਮਾੜਾ ਮੋਟਾ ਚਲੋ ਆਪਣਾ ਕਹਿ ਲਓ ਵੀ ਇੱਕ ਕਾਰੋਬਾਰ ਕਰੀ ਜਾਂਦੇ ਆ ਨਾ, ਚਲਾਈ ਜਾਂਦੇ ਆ। ਜਿਹੜਾ ਯੂਟਿਊਬ ਦਾ ਕੰਮ ਹੁੰਦਾ ਨਾ, ਇਹ ਪੜ੍ਹੇ ਲਿਖਿਆਂ ਦਾ ਹੁੰਦਾ, ਜਿਹਨੂੰ ਇੰਗਲਿਸ਼ ਆਉਂਦੀ ਆ। ਤੇ ਆਪਾਂ ਵੀ ਥੋੜ੍ਹੀ ਬਹੁਤੀ ਇੰਗਲਿਸ਼ ਕੀਤੀ ਸੀਗੀ ਪੜ੍ਹਾਈ ਹੈ ਨਾ, ਜਾਣੀ ਆਈਲੈਟ ਕੀਤੀ ਸੀ ਮੈਂ, ਅੱਧੀ ਕੁ ਰਹਿ ਗਈ ਸੀਗੀ ਮੇਰੀ, ਪੇਪਰ ਨਹੀਂ ਦੇ ਹੋਏ ਸੀਗੇ। ਤੇ ਇੱਦਾਂ ਹੀ ਬਸ ਉਦੋਂ ਹੁੰਦਾ ਸੀਗਾ ਵੀ ਪ੍ਰੋਗਰਾਮ ਰਿਸ਼ਤੇਦਾਰਾਂ ਚੱਲ ਜਾਓ, ਮਹੀਨਾ ਮਹੀਨਾ ਜਾਓ, ਵਿਆਹ ਤੋਂ ਪਹਿਲਾਂ ਵੀ ਚੱਲ ਜਾਈਦਾ ਹੁੰਦਾ ਸੀਗਾ ਨਾ ਵੀ ਚਲੋ ਦਿਨ ਕਟਾਓ। ਹੁਣ ਉਹ ਜ਼ਮਾਨੇ ਹੈ ਨਹੀਂ ਗੇ। ਤੇ ਇੱਦਾਂ ਹੀ ਬਸ ਮੈਂ ਚੱਲ ਗਈ ਵਿਆਹ 'ਤੇ, ਤੇ ਉਹ ਮੇਰਾ ਕਹਿ ਲਓ ਵੀ ਕੋਰਸ ਹੀ ਖਰਾਬ ਹੋ ਗਿਆ। ਤੇ ਆਪਣੇ ਤਾਂ ਉਦੋਂ ਨਹੀਂ ਇੰਨਾ ਫਿਕਰ ਹੁੰਦਾ ਸੀਗਾ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ, ਜਿੱਥੇ ਨਾਲੇ ਰੱਬ ਰੱਖੇ ਨਾ, ਤੇ ਨਾ ਸਾਡੇ ਕਰਮਾਂ 'ਚ ਹੋਊਗਾ ਬਾਹਰ ਹੈ ਨਾ ਆਈਲੈਟ ਕਰਕੇ। ਤੇ ਚਲੋ ਜਿੱਥੇ ਵੀ ਹੈਗੇ ਆ ਸਹੀ ਆ, ਵਾਹਿਗੁਰੂ ਸਬਰ ਸੰਤੋਖ ਦੀ ਰੋਟੀ ਦੇਈ ਜਾਵੇ ਤੇ ਇੰਨੇ ਬਹੁਤ ਆ। ਸੱਚੇ ਪਾਤਸ਼ਾਹ ਤੰਦਰੁਸਤੀਆਂ ਦੇਵੇ ਹੈ ਨਾ, ਜਿੱਥੇ ਜਾ ਕੇ ਖੁਸ਼ ਆ, ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ ਨਾ। ਤੇ ਜਦੋਂ ਜ਼ਿੰਮੇਵਾਰੀ ਪੈਂਦੀ ਹੈ ਸਾਰਾ ਕੁਛ ਆ ਜਾਂਦਾ, ਰੋਟੀ ਵੀ ਆ ਜਾਂਦੀ ਮੱਕੀ ਦੀ ਅਤੇ ਨਾਲੇ ਸਾਗ ਵੀ ਬਣਾਉਣਾ ਆ ਜਾਂਦਾ ਨਾ। ਅਤੇ ਵਾਹਿਗੁਰੂ ਸਾਰਿਆਂ ਨੂੰ ਆਪਣੀ ਥਾਂ ਵਧੀਆ ਰੱਖੇ। ਔਰ ਬਾਕੀ ਮੇਰੀ ਭੈਣਾਂ ਦੇ ਬਹੁਤ ਸੋਹਣੇ ਸਾਰੇ ਕਮੈਂਟ ਆਉਂਦੇ ਆ ਅਤੇ ਮੈਂ ਮੇਰਾ ਤਾਂ ਵੈਸੇ ਟਾਈਮ ਲੱਗਦਾ ਨਹੀਂ ਗਾ ਦੇਖਣ ਦਾ ਹੈ ਨਾ, ਬਸ ਇੱਦਾਂ ਹੀ ਭੱਜ ਦੌੜ ਵਿੱਚ। ਅਤੇ ਮੈਂ ਉੱਦਾਂ ਬਲੌਗ ਦੇਖਦੀ ਹੁੰਦੀ ਭੈਣਾਂ ਦੇ, ਜਿਹੜੇ ਜਾਣੀ ਮੈਨੂੰ ਕਮੈਂਟ ਕਰਦੀਆਂ, ਦੇਖਦੀਆਂ ਮੇਰੇ ਬਲੌਗ ਨਾ, ਮੈਂ ਵੀ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੁੰਦੀ ਹਾਂ। ਅੱਜ ਹੀ ਘਰ ਰਹਿਣਾ ਪਿਆ, ਨਹੀਂ ਤਾਂ ਅੱਗੇ ਮੈਂ ਕੋਈ ਨਾ ਕੋਈ ਬਸ ਸ਼ਹਿਰ ਚਲ ਜਾਓ ਇੱਧਰ ਉੱਧਰ। ਅਤੇ ਨਾਲ ਲੱਗਦਾ ਇੱਥੋਂ ਮੈਂ ਸਾਫ਼ ਸਫਾਈ ਵੀ ਕਰਤੀ ਹੈ ਨਾ, ਗੋਹਾ ਚੱਕਤਾ, ਫਿਰ ਜਦੋਂ ਰੱਖਦੀ ਹਾਂ ਤਾਂ ਗੋਹਾ ਕਰਦੀ ਹਾਂ ਤਾਂ ਫਿਰ ਗੋਹਾ ਵੱਢ ਸਿੱਟਦੀ ਹਾਂ ਨਾ, ਅਤੇ ਇੱਦਾਂ ਹੋ ਜਾਂਦੀ ਆ। ਇਹ ਕਾਟੋ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਕਾਟੋ, ਦੇਖੋ ਕਾਟੋ, ਇਹ ਕਾਟੋ, ਕਾਟੋ ਚਲਾਕ ਬੜੀ ਹੁੰਦੀ ਹੈ, ਬੜੀ ਦੌੜ ਹੁੰਦੀ ਹੈ ਇਹਦੀ ਕਾਟੋ ਦੀ। ਸਾਗ ਹੁੰਦਾ ਲੱਕੜਾਂ ਨਾਲ, ਲੱਕੜਾਂ ਬਸ ਬਲਦੀਆਂ ਰਹਿਣ, ਸਾਗ ਛੇਤੀ ਬਣ ਜਾਂਦਾ। ਅੱਗ ਨਾ ਬੁਝੇ, ਅੱਗ ਨਾ ਬੁਝੇ ਅਤੇ ਇੱਕ ਘੋਟੀ ਫੇਰ ਜਾਂਦੀ ਹੁੰਦੀ ਉੱਪਰ, ਮੈਂ ਫੇਰੀ ਜਾਂਦੀ ਹੁੰਦੀ ਹਾਂ ਅਤੇ ਫਿਰ ਜਲਦੀ ਬਣ ਜਾਂਦਾ। ਸਾਢੇ ਕੁ ਪੰਜ ਵਜੇ ਲਾਵਾਂਗੇ ਇਹਨੂੰ। ਗੰਦਲਾਂ ਛਿੱਲ ਛਿੱਲ ਕੇ ਬਣਾਓ ਕਿਤੇ ਇੰਨਾ ਟੇਸਟੀ ਬਣਦਾ ਨਾ ਸਾਗ, ਮਿੱਠਾ ਮਿੱਠਾ ਬਹੁਤ ਟੇਸਟੀ ਬਣਦਾ ਆ। ਅਤੇ ਵੈਸੇ ਇਹਦੇ ਵਿੱਚ ਮੈਂ ਲੂਣ, ਮਿਰਚ ਮਿਰਚ ਲਾਈ ਪਾਈ ਲਾਲ ਆਪਣੇ ਹਿਸਾਬ ਨਾਲ। ਅਤੇ ਇਹਦੇ ਵਿੱਚ ਕਿੰਨਾ ਗੱਠੀ ਸਾਰੀ ਦੋ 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 ਤਿੰਨ ਗੱਠੀਆਂ ਪਾਈਆਂ ਲਸਣ ਦੀਆਂ ਅਤੇ ਕਿੰਨਾ ਅਦਰਕ ਪਾਇਆ, ਫਿਰ ਹਰੀਆਂ ਮਿਰਚਾਂ ਪਾਈਆਂ, ਜਾਣੀ ਬਾਏ ਨਾ ਹੋਵੇ ਸਾਗ ਨਾ। ਅਤੇ ਇੱਕ ਹਾਂਜੀ, ਸਾਗ ਦੇ ਵਿੱਚ ਮੈਂ ਕਿੰਨਾ ਕੁਛ ਪਾਇਆ। ਫਿਰ ਇੱਕ ਮੂਲੀ ਕੱਟ ਕੇ ਪਾਈ, ਜਾਣੀ ਅੱਧ ਕੱਚਾ ਜਿਹੜਾ ਸਾਗ ਹੁੰਦਾ ਉਦੋਂ ਪਾਈ ਦੀ ਆ। ਅਤੇ ਇਹਦੇ ਵਿੱਚ ਮੇਰੀਆਂ ਭੈਣਾਂ ਹਲਦੀ ਵੀ ਪਾ ਲੈਂਦੀਆਂ ਵੀ ਗੈਸ ਨਾ ਬਣੇ ਹੈ ਨਾ, ਔਰ ਸਰ੍ਹੋਂ ਤੇਲ ਵੀ ਪਾ ਲੈਂਦੀ, ਕਿਉਂ ਤੇਲ ਠੰਡਾ ਹੁੰਦਾ ਸਰ੍ਹੋਂ ਦਾ ਨਾ, ਅਤੇ ਉਹ ਵੀ ਪਾ ਲੈਂਦੀਆਂ ਆ, ਅਤੇ ਆਪਣੀ ਮਰਜ਼ੀ ਆ। ਪਰ ਇਹ ਚੀਜ਼ਾਂ ਇਹ ਪਾਉਣ ਨਾਲ ਬਹੁਤ ਫਾਇਦੇਮੰਦ ਸਾਗ ਬਣਦਾ, ਇਹਨਾਂ ਗੈਸ ਪ੍ਰੋਬਲਮ ਨਹੀਂ ਹੁੰਦੀ ਹੈਗੀ ਸਾਗ ਖਾ ਕੇ, ਅਤੇ ਬਹੁਤ ਵਧੀਆ ਟੇਸਟੀ ਵੀ ਬਣ ਜਾਂਦਾ ਸਾਗ ਅਤੇ ਜਾਣੀ ਆਪਣੇ ਲਾਭਦਾਇਕ ਵੀ ਹੁੰਦਾ ਆ। ਅਤੇ ਮੂਲੀ ਤਾਂ ਵਾਹਵਾ ਹੀ ਹੈ ਨਾ, ਜੇ ਆਪਾਂ ਸਾਗ ਨਾਲ ਮੂਲੀ ਖਾਂਦੇ ਹਾਂ ਉਹ ਵੀ ਵਧੀਆ ਹੁੰਦੀ ਆ, ਅਤੇ ਮੂਲੀ ਕੱਟ ਕੇ ਵੀ ਪਾਉਣੀ ਚਾਹੀਦੀ ਆ ਸਾਗ ਵਿੱਚ, ਅਤੇ ਐਵੇਂ ਖੁਰ ਜਾਂਦੀ ਆ ਅਤੇ ਭਾਵੇਂ ਉਹਨੂੰ ਸਾਬਤ ਹੀ ਸਿੱਟ ਦਿਓ ਹੈ ਨਾ, ਅਤੇ ਤਾਂ ਵੀ ਸਹੀ ਰਹਿੰਦਾ ਆ। ਅਤੇ ਦੇਖੋ ਸ਼ਾਮ ਦਾ ਹੋ ਗਿਆ ਟਾਈਮ, ਰਹਿ ਰਸਤਾ, ਅਤੇ ਸਾਗ ਮੈਂ ਚੰਗੀ ਤਰ੍ਹਾਂ ਘੋਟ ਲਿਆ ਅਤੇ ਘੋਟੂ ਨਾਲ ਮੈਨੂੰ ਵਧੀਆ ਲੱਗਦਾ ਅਤੇ ਇੰਨਾ ਸੋਹਣਾ ਘੋਟ ਹੁੰਦਾ ਆ। ਅਤੇ ਮਸ਼ੀਨ ਵਗੈਰਾ ਆਪਾਂ ਨਹੀਂ ਲਈ ਦੀ ਹੈਗੀ, ਨਾ ਤੋਂ ਹੈਗੀ ਆ, ਐਵੇਂ ਝੂਠ ਬੋਲੀਏ ਨਾ। ਅਤੇ ਇਹ ਘੋਟੂ ਆ ਬਹੁਤ ਵਧੀਆ, ਇੰਨਾ ਜਾਣੀ ਸਾਗ ਇਹਨੂੰ ਰਲ ਜਾਂਦਾ ਆ। ਅਤੇ ਮੱਕੀ ਦਾ ਆਟਾ ਆ, ਜੇ ਕਣਕ ਦਾ ਆਟਾ ਪਾਉਂਦੇ ਆ ਤਾਂ ਉਹ ਫਿਰ ਡਲੇ ਵੱਜ ਜਾਂਦੇ ਆ। ਅਤੇ ਸਾਗ ਮੇਰਾ ਬਹੁਤ ਟੇਸਟੀ ਬਣਿਆ।
ਲਓ ਜੀ, ਮੱਕੀ ਦੇ ਆਟੇ ਦਾ ਮੈਂ ਅਲਣ ਪਾ ਲਿਆ ਤੇ ਪਾ ਕੇ ਮੈਂ ਰੱਖਤਾ ਇਹਨੂੰ ਚੁੱਲ੍ਹੇ ਤੇ। ਤੇ ਹੁਣ ਜਿਹੜਾ ਆਟਾ ਕੱਚਾ ਹੁੰਦਾ ਆ, ਉਹਨੂੰ ਸੇਕ ਲਵਾਈਦਾ, ਪੱਕ ਜਾਂਦਾ ਆ। ਤੇ ਦੇਖੋ ਚੁੱਲ੍ਹਾ ਕਿੱਦਾਂ ਭਰਿਆ ਪਿਆ ਗਿਆਰੀਆਂ ਦੇ ਨਾਲ। ਤੇ ਰਹਿਰਾਸ ਦਾ ਹੋ ਗਿਆ ਟਾਈਮ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ। ਦੇਖੋ ਜੀ, ਜਿਹੜਾ ਸਾਗ ਹੁੰਦਾ ਨਾ, ਜਦੋਂ ਕੜਛੀ ਨਾਲ ਲੱਗਣ ਲੱਗ ਜਾਵੇ, ਸਮਝੋ ਬਣ ਗਿਆ, ਹਨਾ। ਤੇ ਜਦੋਂ ਕੜਛੀ ਨਾਲ ਲੱਗਦੇ ਹੁੰਦੇ ਨਹੀਂ ਲੱਗਦਾ ਨਾ, ਉਹ ਤਾਂ ਪਤਲਾ ਹੁੰਦਾ, ਉਹ ਤੋਂ ਪਾਣੀ ਹੁੰਦਾ ਵਿੱਚ ਨਾ ਇਹਦੇ, ਤੇ ਉਹ ਸਹੀ ਨਹੀਂ ਹੁੰਦਾ ਹੈਗਾ। ਤੇ ਲਓ ਜੀ, ਸਾਗ ਬਣ ਕੇ ਹੋ ਗਿਆ ਤਿਆਰ। ਤੇ ਚੁੱਲ੍ਹੇ ਸੇਕ ਬੜਾ, ਹੁਣ ਸਿਆਲ ਆਉਣਾ ਤੇ ਨਾਲੇ ਚੁੱਲ੍ਹੇ ਦੀ ਅੱਗ ਸੇਕਣੀ ਤੇ ਨਾਲੇ ਬਣਾਉਣੀ ਸਾਗ, ਹਨਾ। ਤੇ ਥੋੜ੍ਹਾ ਸੇਕ ਲਵਾ ਕੇ ਆਪਾਂ ਚੱਕ ਲੈਣਾ ਆ। ਤੇ ਰਹਿਰਾਸ ਦਾ ਟਾਈਮ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਦੇਵੇ ਸਾਰੇ ਭੈਣ ਭਰਾਵਾਂ ਨੂੰ, ਹਨਾ, ਜਿਹੜੇ ਸਾਡੇ ਬਲੌਗ ਦੇਖਦੇ ਆ, ਨਵੇਂ ਵਿਊਅਰ ਸਬਸਕ੍ਰਾਈਬਰ ਆਏ ਆ ਨਾ। ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹੀ ਅਰਦਾਸ ਕਰਦੇ ਆ, ਸਾਰਿਆਂ ਦਾ ਭਲਾ ਹੀ ਮੰਗਦੇ ਆ, ਭਾਵੇਂ ਸਾਨੂੰ ਕੋਈ ਗਾਲਾਂ ਕੱਢੀ ਜਾਂਦਾ ਹੋਊਗਾ ਨਾ, ਚਲੋ ਕੱਢੀ ਜਾਣ ਦਿਓ ਨਾ। ਜਦ ਅਸੀਂ ਗਾਲਾਂ ਲੈਂਦੇ ਨਹੀਂ ਹੈਗੇ ਤੇ ਫਿਰ ਕੱਢੀ ਜਾਣਾ ਨਾ। ਤੇ ਸਾਰੇ ਚੰਗਾ ਨਹੀਂ ਕਹਿੰਦੇ ਹੁੰਦੇ ਹੈ ਨਾ, ਵੀ ਸ- ਵੀ ਸਾਰੇ ਚੰਗਾ ਆਪਾਂ ਨੂੰ ਕਹਿਣ ਤੇ ਮਾੜਾ ਕਹਿਣ ਵਾਲੇ ਵੀ ਵਿੱਚੇ ਹੁੰਦੇ ਨਾ। ਚਲੋ ਖੈਰ, ਭਲਾ ਮੰਗਦੇ ਸਾਰਿਆਂ ਦਾ, ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਹੈ ਨਾ। ਤੇ ਚਲੋ ਜੀ, ਹੁਣ ਮੈਂ ਧਾਰ ਧਾਰ ਵੀ ਕੱਢ ਲਈ, ਜਾ ਕੇ ਦੁੱਧ ਦੁੱਧ ਗਰਮ ਕਰਦੀ ਹਾਂ, ਰੋਟੀ ਰੂਟੀ ਪਕਾਉਂਦੇ ਹਾਂ। ਤੇ ਸਾਗ ਦਾ ਕੰਪਲੀਟ ਹੋ ਗਿਆ ਕੰਮ। ਤੇ ਸਾਗ ਨੇ ਅੱਜ ਮੈਨੂੰ ਥਕਾਤਾ, ਹੈ ਨਾ। ਤੇ ਇੱਕ ਦਿਨ ਚ ਲਿਆਂਦਾ ਸਾਰਾ ਕੁਛ ਨਾ, ਬਣਾਇਆ। ਤੇ ਬਸ ਹੁਣ ਇਹਨੇ ਪੱਕ ਜਾਣਾ ਤੇ ਹੁਣ ਮੈਂ ਲੈ ਜਾਣਾ ਘਰ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।